ਯਾਰ ਗੁਰਪ੍ਰੀਤ ਅਜੇ ਤੱਕ ਨਹੀਂ ਆਈ, ਪੈਸੇ ਲੈਣ ਗਈ ਆਪਣੀ ਸਹੇਲੀ ਕੋਲ। ਜੇ ਉਹਨੇ ਦਿੱਤੇ ਜਾਂ ਨਹੀਂ ਦਿੱਤੇ, ਤੂੰ ਘਰ ਤੇ ਵਾਪਸ ਆ, ਤੂੰ ਸੁਰ ਪਤਾ ਤੇ ਦੇ, ਮੂੰਹ ਸਿਰ ਤੇ ਦੇ ਕੋਈ ਆ ਕੇ। ਮੈਂ ਕਦੋਂ ਦਾ ਬੈਠਾ ਡੀਕਣ ਡਿਆ ਵਾਂ। ਹੱਦ ਹੈ ਯਾਰ, ਕੋਈ ਹੱਦ ਵੀ ਹੁੰਦੀ ਹੈ, ਬੰਦੇ ਵਾਲੀ ਗੱਲ ਹੀ ਨਹੀਂ ਕੋਈ। ਅਜੇ ਤੱਕ ਬੋੜੀ ਨਹੀਂ ਹੈ। ਹੈਲੋ, ਹਾਂ ਕੀ ਆ ਰੋਹਿਤ, ਠੀਕ ਠਾਕ ਆ? ਇੱਧਰ ਤੁਹਾਡੇ ਦਿਨ ਚੜਿਆ ਨਾ ਫਿਰ। ਹੈਂ, ਬੜੀ ਮਿਹਰਬਾਨੀ ਭਰਾਵਾ, ਤੂੰ ਸਾਨੂੰ ਕਮਰਾ ਦੇ ਦਿੱਤਾ, ਅਸੀਂ ਤੇ ਬੜੇ ਫਸੇ ਹਾਂ। ਅਸੀਂ ਤੇਰਾ ਕਿੱਥੇ ਦੇਣ ਦੇਵਾਂਗੇ? ਹੈਂ, ਉਹ ਯਾਰ ਦਿਨ ਨਹੀਂ ਤੇਰਾ ਕਦੀ ਭੁੱਲਣਾ ਸਾਨੂੰ ਭਰਾਵਾ। ਭਰਾ ਹੋਣ ਤੇ ਇਹੋ ਜਿਹੇ ਹੋਣ, ਯਾਰ ਦੋਸਤ ਹੋਣ ਤੇ ਇਹੋ ਜਿਹੇ ਹੋਣ। ਅਸੀਂ ਬੜਿਆਂ ਦੇ ਤਰਲੇ ਕੱਢੇ, ਬੜਿਆਂ ਦੇ ਪੈਰੀ ਡਿੱਗੇ ਜਾ ਕੇ ਵੀ ਸਾਨੂੰ ਰਹਿਣ ਵਾਸਤੇ ਦੋ ਦਿਨ ਦੇ ਦਿਓ, ਚਾਰ ਦਿਨ ਦੇ ਦਿਓ, ਵੀ ਯਾਰ ਸਾਨੂੰ ਰਹਿ ਦੇ- ਰਹਿਣ ਦਿਓ ਇੱਥੇ। ਹੈਂ, ਕੀ ਕਮਰਾ ਖਾਲੀ ਕਰ ਦਿਓ? ਕਿਉਂ? ਉਹ ਯਾਰ ਕਿਹੜੇ ਦਿਨ ਹੋਏ ਅਜੇ ਯਾਰ, ਸਾਨੂੰ ਦੋ ਚਾਰ ਦਿਨ ਰਹਿ ਜਾਂਦੇ, ਰਹਿਣ ਦੇਣਾ ਜੇ। ਯਾਰ ਕਰ ਦਾਂਗੇ, ਤੈਨੂੰ ਕਹਿ ਦਿੱਤਾ ਨਾ, ਕੋਈ ਨਹੀਂ ਕਰ ਦਾਂਗੇ ਮੇਰਾ ਵੀਰ। ਜਿੱਥੇ ਇੰਨੇ ਦਿਨ ਨਿਕਲ ਗਏ ਆ ਤੇ ਦੋ ਚਾਰ ਦਿਨ ਹੋਰ ਰਹਿਣ ਦੇ, ਮੈਂ ਕਿਤੇ ਹੋਰ ਆਪਣਾ ਅਰੇਂਜਮੈਂਟ ਕਰ ਲੂੰਗਾ ਤੇ ਆਪੇ ਚੱਲ ਜੂੰਗਾ ਮੈਂ। ਯਾਰ ਹਾਲ ਚਾਲ ਪੁੱਛਣ ਵਾਸਤੇ ਫੋਨ ਕਰਿਆ ਕਰ, ਇਹ ਕੰਮ ਨੂੰ ਫੋਨ ਨਾ ਕਰੀ। ਅਜੇ ਗੁਰਪ੍ਰੀਤ ਨੂੰ ਨਹੀਂ ਪਤਾ, ਉਹਨੇ ਕਹਿਣਾ ਤੇਰਾ ਯਾਰ ਦੋਸਤ ਇਦਾਂ ਦੇ ਆ। ਹੈਂ, ਚੱਲ ਕੋਈ ਗੱਲ ਨਹੀਂ ਯਾਰ, ਦੋ ਦੋ ਚਾਰ ਦਿਨ ਹੋਰ ਸਾਨੂੰ ਰਹਿ ਲੈਂਦੇ। ਹੁਣ ਤੈਨੂੰ ਕੀ ਕਵਾਂ, ਮੈਨੂੰ ਤੇ ਤੇਰੇ ਗਾੜੀ ਗੱਲ ਵੀ ਨਹੀਂ ਆਉਂਦੀ ਜਿਹੜੀ ਤੂੰ ਗੱਲ ਕਹਿਤੀ। ਉਹ ਚੱਲ ਮੇਰਾ ਭਰਾ ਗੁੱਸਾ ਨਹੀਂ ਕਰੀ ਦਿੰਦਾ, ਉਹ ਕੋਈ ਨਹੀਂ ਆ, ਤੂੰ ਆ ਆਏਗਾ ਆਪਾਂ ਗੱਲ ਕਰ ਲਾਂਗੇ, ਫੋਨ ਤੇਰਾ ਬਾਅਦ ਚੋਂ ਆਊਗਾ ਨਾ ਗੱਲ ਕਰ ਲਾਂਗੇ। ਹੁਣ ਇਸ ਕੰਮ ਨੂੰ ਨਾ ਫੋਨ ਕਰੀ, ਹਾਲ ਚਾਲ ਵਾਸਤੇ ਬੇਸ਼ੱਕ ਕਰ ਲਈ ਭਰਾਵਾ, ਤੇਰੇ ਘਰ ਰਹਿਣ ਦੇ ਆ ਭਰਾ, ਤੇਰੇ ਦੇਣਦਾਰ ਆ ਅਸੀਂ, ਠੀਕ ਹੈ ਨਾ? ਬੜੀ ਮਿਹਰਬਾਨੀ ਭਰਾਵਾ। ਕੀ? ਅੱਛਾ, ਵਹੁਟੀ ਦੇ ਭਰਾ ਭਰਜਾਈ ਨੇ ਆਉਣਾ ਵਾ। ਉਹ ਚੱਲ ਯਾਰ ਕਰ ਦਾਂਗੇ, ਇੱਕ ਦੋ ਦਿਨ ਤੇ ਦੇ ਸਾਨੂੰ ਹੁਣ। ਕੀ ਸ਼ਾਮ ਤੱਕ? ਉਹ ਭਰਾਵਾ ਅਸੀਂ ਗਲੀ 'ਚ ਬਿਸਤਰੇ ਲਾਉਣੇ ਆ ਯਾਰ, ਤੂੰ ਕਿੱਦਾਂ ਦਾ ਯਾਰ ਆ? ਮੈਨੂੰ ਇੱਕ ਦੋ ਦਿਨ ਦੇ, ਚਾਰ ਦਿਨ ਦੇ ਯਾਰ, ਇਦਾਂ ਥੋੜੀ ਕਰੀਦਾ ਵਾ। ਹੁਣ ਗੁਰਪ੍ਰੀਤ ਵੀ ਕੀ ਸੋਚੂਗੀ ਵੀ ਤੇਰੇ ਯਾਰ ਇਦਾਂ ਦੇ ਆ, ਇੱਕ ਦੋ ਦਿਨ ਦੇ ਨਾ ਯਾਰ। ਪਲੀਜ਼ ਪਲੀਜ਼ ਵਾਲੀ ਕਿਹੜੀ ਗੱਲ ਹੋ ਗਈ ਯਾਰ, ਹੁਣ ਮੈਂ ਤੈਨੂੰ ਪਤਾ ਹੀ ਆ ਰਾਹ 'ਚ ਥੋੜੀ ਗਲੀ 'ਚ ਥੋੜੀ ਮੰਜੇ ਲਾ ਲੈਣੇ ਆ, ਸਾਡੇ ਕੋਲ ਤੇ ਮੰਜੇ ਵੀ ਨਹੀਂ ਹੈਗੇ ਜਿਹੜੇ ਲਾ ਲੈਣੇ ਆ, ਹੁਣ ਫੁੱਟਪਾਥ ਤੇ ਸੌਣਾ ਅਸੀਂ। ਚੱਲ ਯਾਰ ਮੈਂ ਕੋਈ ਕਰਦਾ ਜੁਗਾੜ, ਹੁਣ ਸਾਨੂੰ ਕੋਈ ਗਾੜੀ ਰਹਿਣ ਨੂੰ ਜਗ੍ਹਾ ਹੋਊਗੀ ਤੇ ਫੇਰ ਹੀ ਰਵਾਂਗੇ। ਤੂੰ ਤੇ ਹੱਦ ਕਰਦਾ ਯਾਰ, ਇੱਕਦਮ ਤੇ ਮੇਰੇ ਪੈਰਾਂ ਥੱਲੇ ਜ਼ਮੀਨ ਹੀ ਕੱਢ ਦਿੱਤੀ ਤੂੰ। ਚੱਲ ਠੀਕ ਆ ਭਰਾਵਾ, ਮਰਜ਼ੀ ਤੇਰੀ, ਤੂੰ ਮਾਲਕ ਆ ਘਰ ਦਾ, ਸਾਡਾ ਕੀ ਆ, ਦੋ ਚਾਰ ਦਿਨ ਧੱਕੇ ਹੋਰ ਖਾ ਲਾਂਗੇ। ਚੱਲ ਠੀਕ ਆ, ਚੰਗਾ ਮੇਰਾ ਭਰਾ।
ਹੱਦ ਹੈ ਯਾਰ, ਪਹਿਲੋਂ ਕਹਿੰਦਾ ਸੀ ਤੂੰ ਆਪਣਾ ਘਰ ਸਮਝੀ, ਦਸ ਦਿਨ ਰਹਿ, ਵੀਹ ਦਿਨ ਰਹਿ, ਜਦੋਂ ਤੇਰਾ ਅਰੇਂਜਮੈਂਟ ਹੋਊਗਾ ਤੇ ਜਦੋਂ ਮਰ- ਜਦੋਂ ਮਰਜ਼ੀ ਚੱਲ ਜੀ ਤੂੰ। ਤੇ ਯਾਰ ਇਹ ਗੱਲ ਥੋੜੀ ਹੋਣਾ, ਹੁਣ ਕਹੀਦਾ ਸ਼ਾਮ ਨੂੰ ਘਰ ਖਾਲੀ, ਹੁਣ ਮੈਂ ਕਿਹੜੇ ਖੂਹ 'ਚ ਜਾਵਾਂ? ਇਹ ਚੰਗਾ ਯਾਰ ਆ। ਹੁਣ ਵਹੁਟੀ ਦੇ ਭਰਾ ਭਰਾ ਭਰਜਾਈ ਆਉਣ ਡੇ ਆ, ਇਹ ਥੋੜੀ ਗੱਲਾਂ ਹੁੰਦੀਆਂ ਵਾ। ਪਹਿਲਾਂ ਤਾਂ ਕਹਿੰਦਾ ਸੀ ਆਪਣਾ ਘਰ ਸਮਝੀ ਤੂੰ, ਤੇ ਹੁਣ ਮੈਂ ਆਪਣਾ ਸਮਝਣ ਲੱਗਾ ਵਾਂ ਤੇ ਤੂੰ ਆਪਣੇ ਲਈ ਗੱਲ ਨਹੀਂ ਕੀਤੀ ਯਾਰ। ਹੁਣ ਮੈਂ ਕੀ ਕਰਾਂ ਯਾਰ, ਹੱਦ ਹੋ ਗਈ ਆ। ਹੁਣ ਮੈਨੂੰ ਕੀ ਪਤਾ ਸੀ ਮੈਨੂੰ ਇਹੋ ਜਿਹੇ ਦਿਨ ਹੀ ਵੇਖਣੇ ਪੈਣਗੇ ਕਿ ਰਹਿਣ ਵਾਸਤੇ ਮੈਨੂੰ ਛੱਤ ਨਾ ਮਿਲੂਗੀ, ਕਿ ਮੇਰੇ ਆਪਣੇ ਹੀ ਰਿਸ਼ਤੇਦਾਰ ਯਾਰ ਦੋਸਤ ਬੇਗਾਨੇ ਹੋ ਜਾਣਗੇ। ਇਹਨੂੰ ਕਹਿੰਦੇ ਦੁਨੀਆਦਾਰੀ। ਸਮਾਂ ਹਰ ਇੱਕ ਤੇ ਆਉਂਦਾ ਵਾ, ਚਲੋ ਕੋਈ ਗੱਲ ਨਹੀਂ, ਕਦੇ ਸਾਡੇ ਤੇ ਵੀ ਹੀ। ਚਲੋ ਉਹ ਦਿਨ ਉਹ ਨਹੀਂ ਰਹੇ ਤੇ ਚਲੋ ਇਹ ਵੀ ਨਹੀਂ ਰਹਿਣੇ। ਹੁਣ ਮਹਾਰਾਜ ਰਾਖਾ ਵਾ, ਕੁਛ ਨਾ ਕੁਛ ਕਰੂਗਾ ਮਹਾਰਾਜ। ਹੁਣ ਮਹਾਰਾਜ ਦਾ ਘਰ ਹੀ ਆ ਜਿੱਥੇ ਅਰਦਾਸ ਬੇਨਤੀ ਕਰਾਂਗੇ। ਠੀਕ ਆ।
Shammi, ਅੱਜ ਰਣਜੀਤ ਰੋਟੀ ਖਾਣ ਨਹੀਂ ਆਇਆ, ਕੀ ਗੱਲ ਆ? ਨਾਲ ਲੈ ਗਿਆ ਸੀ?
ਨਹੀਂ ਨਹੀਂ ਮੰਮੀ ਜੀ, ਮੈਂ ਉਹਨਾਂ ਨੂੰ ਫੋਨ ਕਰਕੇ ਹਟੀ ਆ ਹੁਣੇ।
ਅੱਛਾ।
ਤੇ ਉਹ ਆਖਣ ਡਏ ਸੀ ਵੀ ਮੈਂ ਰੋਟੀ ਖਾਣ ਨਹੀਂ ਆਉਣਾ, ਇੱਥੇ ਕੰਮ ਬੜਾ ਵਾ।
ਅੱਛਾ, ਚੱਲ ਚੰਗਾ ਵਾ।
ਹਾਂ। ਮੰਮੀ, ਤੁਹਾਨੂੰ ਪਤਾ ਰਾਤੀ ਮੈਨੂੰ ਆਖਣ ਡਏ ਸੀ ਵੀ ਬੜਾ ਵਧੀਆ ਆਪਣਾ ਕੰਮ ਚੱਲਣ ਡਿਆ ਵਾ, ਜਿਹੜਾ ਨਵਾਂ ਆਪਾਂ ਛੋਇਆ ਵਾ।
ਅੱਛਾ ਅੱਛਾ, ਠੀਕ ਠੀਕ ਹੈ, ਠੀਕ ਹੈ।
ਵਿਮਲ ਦੀਦੀ ਨੇ ਜਿਹੜੇ ਪੈਸੇ ਦਿੱਤੇ ਸੀ, ਸੱਸ ਉਹਨਾਂ ਦੀ ਦੇ ਕੇ ਨਹੀਂ ਗਈ ਸੀ?
ਆ ਦੇ ਕੇ ਗਈ।
ਆ ਤੇ ਉਹਨਾਂ ਨੇ ਜਿਹੜਾ ਅਸੀਂ ਕੰਮ ਕਾਰ ਕੀਤਾ ਨਾ, ਕਹਿੰਦੇ ਬੜਾ ਵਧੀਆ ਚੱਲਣ ਡਿਆ ਆ, ਮਹੀਨੇ ਬੜੀ ਆਪਾਂ ਨੂੰ ਪ੍ਰੋਫਿਟ ਹੋਣਾ ਵਾ।
ਅੱਛਾ, ਚੱਲ ਆ ਤੇ ਬੜਾ ਵਧੀਆ ਆ, ਸ਼ੁਕਰ ਹੋਇਆ ਮਹਾਰਾਜ ਦਾ।
ਹਾਂ
ਵੇਖ ਲਾ ਵਿਮਲ ਦੀ ਸੱਸ ਕਿੱਡੀ ਚੰਗੀ ਆ।
ਹਾਂ, ਸਹੀ ਗੱਲ ਹੈ।
ਵੇਖ ਲਾ ਫੇਰ ਉਹਨੇ ਕਿਹਾ, ਉਹਨੇ ਫੇਰ ਆਪਣੀ ਮਦਦ ਕੀਤੀ ਆ। ਪੁੱਤ ਜੇ ਨਾ ਕਰਦੀ ਤਾਂ ਆਪਾਂ ਰੋਲਣਾ ਬੜਾ ਸੀ।
ਰੋਲਣਾ ਮੰਮੀ, ਅਸੀਂ ਤੇ ਮਰਨ ਤੱਕ ਚੱਲ ਚੱਲੇ ਸੀ। ਤੁਹਾਨੂੰ ਪਤਾ ਅਸੀਂ ਤੇ ਆਹ ਸਲਾਹ ਕਰਦੀਆਂ ਪਈਆਂ ਸੀ ਨੌ ਸੱਸ ਵੀ ਕਿਸੇ ਦੇ ਘਰ ਕੰਮ ਕਾਜ ਹੀ ਕਰ ਲਈਏ, ਆਹ ਸੋਚਣ ਡਈਆਂ ਸੀ ਆਪਾਂ।
ਤੇ ਉਹ ਤੇ ਤੇ ਪੁੱਤ ਉਹ ਤੇ ਕਰਨਾ ਪੈਣਾ, ਢਿੱਡ ਨਹੀਂ ਭਰਨਾ। ਹੁਣ ਉਹ ਨਿਆਣੇ ਤੇ ਵੀ ਕਿੰਨਾ ਕੁ ਆਪਾਂ ਸੁੱਟੀ ਜਾਈਏ ਵੀ ਤੂੰ ਆਹ ਕਰ ਲਾ, ਆਹ ਕਰ ਲਾ।
ਉਹੀ ਨਾ,
ਪੁੱਤ ਅੱਜ ਕੱਲ੍ਹ ਖਰਚੇ ਬੜੇ ਆ, ਸਾਰੇ ਜਾਣੇ ਕੰਮ ਕਰੀਏ ਤੇ ਫੇਰ ਕੰਮ ਹੁੰਦਾ। ਚੱਲ ਸ਼ੁਕਰ ਹੀ ਹੋਇਆ ਕਿਤੇ ਮਹਾਰਾਜ ਦਾ।
ਤੁਹਾਨੂੰ ਪਤਾ ਇਹਨਾਂ ਦੀ ਸੱਸ ਨੇ ਤਾਂ ਸਾਡੀ ਲਾਜ ਰੱਖ ਲਈ, ਨਹੀਂ ਤੇ ਅਜੇ ਤਾਂ ਸਾਡੀ ਹੋਰ ਮਿੱਟੀ ਪਲੀਤ ਹੋਣੀ ਸੀ ਜਦੋਂ ਅਸੀਂ ਲੋਕਾਂ ਦੇ ਘਰਾਂ 'ਚ ਕੰਮ ਕਰਨਾ ਸੀ ਤੇ ਜਾਂ ਕੋਈ ਛੋਟਾ ਮੋਟਾ ਕੰਮ ਕਰਨਾ ਸੀ। ਇਹ ਵੀ ਤੇ ਵਿਚਾਰੇ ਦਿਹਾੜੀਆਂ ਕਰਨ ਲੱਗ ਪਏ ਸੀ, ਕੀ ਕੀ ਨਹੀਂ ਕੀਤਾ ਅਸੀਂ, ਕਿਹੜੇ ਦਿਨ ਨਹੀਂ ਵੇਖੇ। ਸਾਡੀ ਕਿਸੇ ਨੇ ਬਾਂਹ ਥੋੜਾ ਫੜੀ ਉਸ ਟਾਈਮ, ਇਹਨਾਂ ਨੇ ਫੜੀ ਆ।
ਇਹਨਾਂ ਨੇ ਚਲੋ ਮਹਾਰਾਜ ਜੀ, ਉਹਨਾਂ ਦਾ ਪੁੱਤ ਦਿਲ ਸਾਫ਼ ਹੀ ਨਾ, ਉਹਨਾਂ ਨੂੰ ਰੱਬ ਨੇ ਬਹੁਤ ਦਿੱਤਾ, ਆਪਣੀ ਦੋ ਵਾਰਾਂ ਮਦਦ ਕਰ ਦਿੱਤੀ ਉਹਨਾਂ ਨੇ।
ਮੰਮੀ, ਨੀਤਾਂ ਨੂੰ ਮੁਰਾਦਾਂ ਹੁੰਦੀਆਂ ਵਾ, ਤੁਹਾਨੂੰ ਪਤਾ ਜਿਨ੍ਹਾਂ ਦੇ ਦਿਲ ਸਾਫ਼ ਹੁੰਦੇ ਆ ਨਾ, ਉਹਨਾਂ ਨੂੰ ਰੱਬ ਸਭ ਕੁਝ ਦਿੰਦਾ ਵਾ।
ਵੇ ਚਲੋ ਕੋਈ ਨਹੀਂ, ਕਿਸੇ ਦੇ ਪੈਰਾਂ ਪਿੱਛੇ ਰੱਬ ਸਾਨੂੰ ਵੀ ਦੇਵੇ। ਪਰ ਇੱਕ ਗੱਲ ਹੀ ਆ, ਗੁਰਪ੍ਰੀਤ ਨੇ ਤੇ ਆਪਾਂ ਨੂੰ ਨਾ ਰੋਲਣ ਲੱਗਿਆ ਨੇ ਨੇ ਨਾ ਫੱਕਾ ਨਹੀਂ ਆਪਣਾ ਛੱਡਿਆ।
ਹੁਣ ਮੰਮੀ ਪੈਸੇ ਆਉਣਗੇ ਨਾ, ਆਪਾਂ ਬੜੇ ਹਿਸਾਬ ਨਾਲ ਵਰਤਣੇ ਆ ਤੇ ਥੋੜੇ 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 ਕਰਕੇ ਆਪਾਂ ਜ਼ਰੂਰ ਬੈਂਕ 'ਚ ਜਮ੍ਹਾਂ ਕਰਨੇ ਆ, ਤਾਂ ਕਿ ਕੋਈ ਵੀ ਦੁੱਖ ਸੁੱਖ ਆਵੇ ਜਾਂ ਕੋਈ ਵੀ ਮੁਸੀਬਤ ਦਾ ਟਾਈਮ ਆਵੇ ਤਾਂ ਸਾਨੂੰ ਕਿਸੇ ਕੋ ਕੁਝ ਨਾ ਮੰਗਣਾ ਪਵੇ, ਸਾਡੇ ਕੋ ਆਪ ਕੋਈ ਇੰਨੀ ਚੀਜ਼ ਹੋਵੇ ਕਿ ਅਸੀਂ ਗੁਜ਼ਾਰਾ ਕਰ ਸਕੀਏ।
ਤੇ ਬੰਦਾ ਕਢਾ ਲਵੇ ਆਪ ਕੋਈ। ਹਾਂ, ਗੁਜ਼ਾਰਾ ਕਰੇ।
ਸਾ- ਅਸੀਂ ਮੰਮੀ ਇਹੋ ਜਿਹੇ ਦਿਨ ਵੇਖ ਲਏ ਆ ਕਿ ਸਾਨੂੰ ਬੜਾ ਸੋਚ ਸਮਝ ਕੇ ਪੈਸਾ ਖਰਚਣਾ ਪੈਣਾ ਵਾ ਐਰਕਾ।
ਉਹ ਤਾਂ ਤੇਰੀ ਪੁੱਤ ਗੱਲ ਠੀਕ ਹੈ, ਸਿਆਣੇ ਬਣਾਂਗੇ ਤੇ ਘਰ ਚੱਲੂਗਾ।
ਬਿਲਕੁਲ।
ਇਹ ਥੋੜਾ ਗੱਲ ਹੈ ਵੀ ਲੈ ਉਹ ਖਾਈ ਜੋ ਡਾਈ ਜੋ, ਕੋ ਥੋੜੀ ਬਹੁਤੀ ਪੂੰਜੀ ਬੰਦੇ ਨੂੰ ਰੱਖਣੀ ਚਾਹੀਦੀ, ਵੇਲੇ ਕੁ ਵੇਲੇ ਆ ਤੇ ਲੋੜ ਪੈਂਦੀ ਆ ਤੇ ਆਪਾਂ ਆਪਣੀ ਵਰਤ ਸਕੀਏ, ਨਾ ਕਿ ਲੋਕਾਂ ਹਰ ਵਕਤ ਲੋਕਾਂ ਦੇ ਹੱਥ ਹੱਥ ਹੀ ਕੱਢਣ ਹੁੰਦਾ ਪੁੱਤ, ਕਿਸੇ ਦੀ ਮਦਦ ਲੈਣ ਹੀ ਹੁੰਦਾ ਵਾ।
ਹਾਂਜੀ ਮੰਮੀ ਜੀ।
ਚੱਲ ਆਹ ਤੇ ਸ਼ੁਕਰ ਹੋਇਆ ਉਹ ਆਪ ਸਿਆਣੀ ਨਿਕਲੀ ਜਨਾਨੀ ਤੇ ਵੇਖ ਕਿਸ ਤਰ੍ਹਾਂ ਆਪਾਂ ਨੂੰ ਦੇ ਕੇ ਗਈ ਪੈਸੇ ਵੀ ਲਓ ਤੁਸੀਂ ਹੋਰ ਕੰਮ ਤੋਰੋ।
ਲੈ ਮੰਮੀ, ਕਿੰਨੇ ਜਾਣਿਆਂ ਨੇ ਸਾਡੀ ਹੈਲਪ ਕੀਤੀ, ਇਹਨਾਂ ਨੇ ਸਾਨੂੰ ਪੈਸੇ ਦੇ ਕੇ ਕੀਤੀ, ਤੇ ਜਿਹੜੀ ਮੇਰੀ ਫਰੈਂਡ ਸੀ ਅੰਜੂ, ਉਹਨੇ ਸਾਡੇ ਪੈਸੇ ਕਢਾ ਕੇ ਕੀਤੀ।
ਬੜਾ ਤੇ ਆ
ਇਹ ਵੇਖੋ ਨਾ, ਇੱਕ ਹਿਸਾਬ ਦਾ ਪਰਮਾਤਮਾ ਨੇ ਢੋ ਹੀ ਲਾਇਆ, ਉਹ ਬਾਹਰੋਂ ਇੱਕ ਹਿਸਾਬ ਦਾ ਮੇਰੇ ਵਾਸਤੇ ਆਈ ਸੀ।
ਠੋਈ
ਤੁਹਾਨੂੰ ਪਤਾ ਉਹਨੇ ਮੈਨੂੰ ਵੈਸੇ ਮਿਲਣ ਨੂੰ ਬੁਲਾਇਆ ਤੇ ਮੈਂ ਉਹਨੂੰ ਸਾਰੀ ਕਹਾਣੀ ਆਪਣੀ ਦੱਸੀ ਵੀ ਮੈਂ ਤਾਂ ਟੈਨਸ਼ਨ 'ਚ ਬੜੀ ਹਾਂ। ਕਹਿੰਦੀ ਕੀ ਗੱਲ ਹੋਈ ਆ, ਮੈਂ ਸਾਰਾ ਕੁਝ ਦੱਸਿਆ ਤੇ ਫੇਰ ਹੀ ਉਹਨੇ ਮੇਰੇ ਪੈਸੇ ਕਢਾਏ। ਇਹ ਗੁਰਪ੍ਰੀਤ ਨੂੰ ਤੇ ਅੱਜ ਤੱਕ ਨਹੀਂ ਇਸ ਗੱਲ ਦਾ ਪਤਾ ਕਿ ਮੈਂ ਆਪਣੇ ਪੈਸੇ ਕਢਾ ਚੁੱਕੀ ਹਾਂ। ਉਹਨੂੰ ਤੇ ਇਹੋ ਹੀ ਆ ਵੀ ਉਹ ਜਨਾਨੀ ਨੇ ਠੱਗੀ ਮਾਰ ਕੇ ਤੇ ਉਹ ਲੈ ਗਈ ਆ ਪੈਸੇ, ਉਹਨੂੰ ਇਹੋ ਹੀ ਆ।
ਅੱਛਾ, ਚੱਲ ਕੋਈ ਨਹੀਂ ਪੁੱਤ, ਪਰਮਾਤਮਾ ਨੇ ਬਾਂਹ ਫੜੀ ਜੇ ਆਪਣੀ ਵੀ ਨੀਤ ਚੰਗੀ ਤੇ ਉਹ ਤਰ੍ਹਾਂ ਤੇ ਆਪਾਂ ਰੋਲ ਹੀ ਗਏ ਹਾਂ। ਉਹਨੇ ਤੇ ਆਪਣਾ ਰੋ- ਕੋਈ ਹੱਥ ਛੱਡਿਆ ਨਹੀਂ, ਆਪਣੇ ਵੱਲੋਂ ਕੋਈ ਕਸਰ ਨਹੀਂ ਉਹਨੇ ਛੱਡੀ।
ਮੰਮੀ ਜੀ, ਮੈਂ ਨਾ ਇੱਕ ਗੱਲ ਕਹਿਣੀ ਸੀ ਤੁਹਾਨੂੰ, ਬਸ ਮੈਨੂੰ ਥੋੜਾ ਜਿਹਾ ਝਾਕਾ ਹੀ ਆਉਣ ਡਿਆ ਵਾ।
ਨਹੀਂ ਕਹਿ ਪੁੱਤ, ਕੀ ਕਹਿਣਾ?
ਹੈਗੀ ਮੰਮੀ, ਹੈਗੀ ਤੇ ਗੁਰਪ੍ਰੀਤ ਤੁਹਾਡੀ ਧੀ ਆ, ਪਰ ਤੁਹਾਨੂੰ ਪਤਾ ਹੀ ਆ ਉਹਨੇ ਜੋ ਕੁਛ ਅੱਜ ਤੱਕ ਕੀਤਾ ਆ ਨਾ, ਉਹ ਸਹੀ ਨਹੀਂ ਕੀਤਾ। ਅਸੀਂ ਉਹਦੇ ਨਾਲ ਬਹੁਤ ਪਿਆਰ ਕਰਦੇ ਸੀ, ਭਰਾ ਭਾਬੀ ਤੇ ਉਹਦੇ ਤੇ ਜਾਨ ਦਿੰਦੇ ਸੀ, ਤੇ ਮਾਂ, ਮਾਂ ਦੀ ਤੇ ਪੁੱਛੋ ਹੀ ਕੁਝ ਨਾ। ਮਾਂ ਦੀ ਤੇ ਇੱਕ ਗੱਲ ਹੀ ਵੱਖਰੀ ਹੁੰਦੀ ਆ ਮੰਮੀ, ਕਿ ਆਪਣੇ ਧੀਆਂ ਪੁੱਤਾਂ ਨਾਲ ਕਿੰਨਾ ਪਿਆਰ ਕਰਦੀ ਆ, ਇਹ ਪੁੱਛਣ ਦੀ ਲੋੜ ਨਹੀਂ ਹੁੰਦੀ ਤੇ ਨਾ ਪਰਖਣ ਦੀ ਲੋੜ ਹੁੰਦੀ ਆ। ਪਰ ਮੰਮੀ ਤੁਹਾਨੂੰ ਪਤਾ ਉਹਨੇ ਜੋ ਕੁਛ ਕੀਤਾ ਉਹਦੇ ਵਾਸਤੇ ਸਾਨੂੰ ਵਿਮਲ ਦੀਦੀ ਤੇ ਉਹਦੀ ਸੱਸ ਨੂੰ ਤੇ ਭਾਜੀ ਨੂੰ ਇੱਕ ਵਾਰੀ ਇੰਨੀ ਗੱਲ ਕਹਿ ਦੇਣੀ ਚਾਹੀਦੀ ਆ ਕਿ ਉਹਨਾਂ ਦੀ ਹੁਣ ਜੋ ਹਾਲਤ ਬਣੀ ਪਈ ਆ ਨਾ, ਉਹ ਮੈਨੂੰ ਪੱਕੀ ਗੱਲ ਆ ਵੀ ਉਹਨਾਂ ਦੇ ਘਰੇ ਜ਼ਰੂਰ ਜਾਣਗੇ ਹੁਣ ਮਦਦ ਮੰਗਣ, ਤੇ ਉਹਨਾਂ ਨੂੰ ਅਸੀਂ ਪਹਿਲੇ ਹੀ ਅਲਰਟ ਕਰ ਦਈਏ ਵੀ ਆਹ ਕੁਝ ਹੈਗਾ ਜੇ, ਤੇ ਉਹਨਾਂ ਨੂੰ ਪਤਾ ਤੇ ਸਾਰੀ ਗੱਲ ਦਾ ਵਾ, ਪਰ ਇਹ ਆ ਵੀ ਉਹਨਾਂ ਨੂੰ ਕਹੀਏ ਵੀ ਇਹਨਾਂ ਨੂੰ ਪਨਾਹ ਨਾ ਦਿਓ ਹੁਣ, ਨਾ ਤੁਸੀਂ ਇਹਨਾਂ ਨੂੰ ਰੱਖਿਓ ਤੇ ਨਾ ਇਹਨਾਂ ਦੀ ਕੋਈ ਮਦਦ ਕਰਿਓ। ਤੁਹਾਨੂੰ ਪਤਾ ਹੀ ਹੈ ਮੰਮੀ, ਜਦੋਂ ਉਹਨਾਂ ਤੇ ਮਾੜੇ ਦਿਨ ਸੀ ਇਹਨਾਂ ਨੇ ਕਿੱਥੇ ਬਾਂਹ ਫੜੀ ਸੀ, ਉਦੋਂ ਇਹ ਤੇ ਆਪਣੇ ਘਰ ਚੰਗੇ ਭਲੇ ਸੀ ਨਾ, ਲੱਖਾਂਪਤੀ ਬੰਦੇ ਸੀ, ਕਰੋੜਪਤੀ, ਇਹਨਾਂ ਨੇ ਕਿੱਥੇ ਹੈਲਪ ਕੀਤੀ ਕਿਸੇ ਦੀ?
ਹੂੰ
ਨਾ ਇਹਨਾਂ ਨੇ ਉਹਨਾਂ ਦੀ ਹੈਲਪ ਕੀਤੀ ਤੇ ਨਾ ਇਹਨਾਂ ਨੇ ਸਾਡੀ ਹੈਲਪ ਕੀਤੀ। ਇਸ ਕਰਕੇ ਮੈਂ ਚਾਹੁੰਦੀ ਆ ਕਿ ਮੰਮੀ ਇਹ ਕੰਮ ਮੈਂ ਨਹੀਂ, ਇਹ ਤੁਸੀਂ ਕਰੋ। ਫੋਨ ਕਰਕੇ ਵਿਮਲ ਦੀ ਸੱਸ ਨੂੰ ਤੇ ਵਿਮਲ ਨੂੰ ਇੰਨੀ ਗੱਲ ਸਮਝਾ ਦਿਓ ਵੀ ਤੁਹਾਡੇ ਘਰੇ ਆਉਣ ਤੇ ਕੋਈ ਹੈਲਪ ਨਹੀਂ ਕਰਨੀ। ਆ ਵੀ ਦੱਸ ਦਿਓ ਕਿ ਇੱਥੋਂ ਅਸੀਂ ਤਾਂ ਕੱਢਤੇ ਆ ਧੱਕੇ ਮਾਰ ਕੇ, ਤੇ ਹੁਣ ਤੁਸੀਂ ਵੀ ਕੱਢ ਦਿਓ। ਲੱਗੀ ਸਮਝ?
ਨਾਲੇ ਮੰਮੀ ਗੱਲ ਇਹ ਹੁੰਦੀ ਆ ਵੀ ਬੰਦਾ ਹਲੀਮੀ ਨਾ ਆਵੇ ਨਾ ਤੇ ਬਦੋ ਬਦੀ ਦੂਜੇ ਬੰਦੇ ਨੂੰ ਤਰਸ ਆ ਜਾਂਦਾ ਵਾ।
ਦਿਲ ਪਿਘਲ ਜਾਂਦਾ ਪੁੱਤ।
ਜਦੋਂ ਆਕੜ ਤੇ ਅਜੇ ਵੀ ਕਹਿੰਦੀ ਇਹਨਾਂ ਦੀ ਤੇ ਮੰਮੀ ਉਹ ਗੱਲ ਆ ਕਿ ਸੌ ਸਾਲ ਨਾ ਕੁੱਤੇ ਦੀ ਪੂਛ ਵੰਝਲੀ ਚ ਪਾ ਛੱਡੀ ਸੀ ਤੇ ਜਦੋਂ ਕੱਢੀ ਸੀ ਨਾ ਫੇਰ ਟੇਢੀ ਦੀ ਟੇਢੀ ਸੀ।
ਨਹੀਂ ਆਏ ਤੇ ਰਹਿਣ ਹੀ ਪਨਾਹ ਲੈਣ ਤੇ ਵੇਖ ਉਹ ਕਿਤਨਾ ਰਾਜੂ ਮੀਟ ਲਿਆਓ, ਇਹ ਅਜੇ ਠੰਡਾ ਵਾ। ਉਹਨਾਂ ਨੂੰ ਤੇ ਪੁੱਤ ਸ਼ਰਮ ਹੀ ਹੈ ਨਹੀਂ ਸੋਨੂੰ, ਉਹਨੂੰ ਤੇ ਸ਼ਰਮ ਹੀ ਹੈ ਨਹੀਂ ਵੀ ਮੈਂ ਕੀ ਬਣਿਆ ਵਾ ਤੇ ਮੈਂ ਮੀਟ ਖਾਣ ਡਿਆ, ਮੈਂ ਮੀਟ ਮੰਗਣ ਡਿਆ।
ਮੰਮੀ ਰਾਜੂ ਨਹੀਂ ਸੋਨੂ।
ਤੇ ਤੂੰ ਰਹੀ ਗੱਲ ਵਿਮਲ ਹੋਣਾ ਦੀ, ਉਹਨਾਂ ਨੂੰ ਤਾਂ ਪੁੱਤ ਮੈਂ ਐਸਾ ਆਖੂੰ ਵੀ ਵੇ ਸਾਨੂੰ ਮਿੱਠੇ ਹੋ ਕੇ ਤੇ ਸਾਡੇ ਨਾਲ ਉਹਨਾਂ ਕੀ ਕੀਤਾ ਤੇ ਤੁਸੀਂ ਨਾ ਕਿਤੇ ਠੱਗੇ ਜਾਇਓ।
ਮੰਮੀ ਤੁਸੀਂ ਨਹੀਂ ਸਮਝਦੇ, ਉਹ ਜਵਾਈ ਵਾਲਾ ਟੌਰ ਪਾਉਣ ਡਿਆ ਸੀ ਆਣ ਕੇ, ਠੀਕ ਆ? ਜੇ ਹਲੀਮੀ ਵਰਤਦਾ ਨਾ ਤੇ ਅਸੀਂ ਮੰਮੀ ਇੱਥੇ ਰੱਖ ਲੈਣਾ ਸੀ। ਸਾਡੇ ਏਡੇ ਪੱਥਰ ਦਿਲ ਨਹੀਂ ਹੈਗੇ ਕਿ ਅੱਜ ਉਹਨਾਂ ਤੇ ਬੇਸ਼ੱਕ ਉਹਨਾਂ ਨੇ ਸਾਡੇ ਨਾਲ ਜੋ ਮਰਜ਼ੀ ਕੀਤਾ ਸੀ, ਪਰ ਫਿਰ ਵੀ ਉਹ ਰੋਂਦੇ ਖੱਪਦੇ ਨਾ ਤੇ ਇਸ ਘਰ ਦੀ ਧੀ ਸੀ, ਮੈਂ ਨਾ ਨਹੀਂ ਕਰਨੀ। ਪਰ ਮੰਮੀ ਜਦੋਂ ਇਹਨਾਂ ਨੇ ਹਿੱਸੇ ਦੀ ਗੱਲ ਕੀਤੀ ਨਾ, ਮੈਨੂੰ ਚੜ੍ਹ ਪਾਰਾ ਗਿਆ ਵੀ ਇਹਨਾਂ ਦੀ ਤੇ ਅਜੇ ਵੀ ਫੂੰ ਫੂੰ ਥੱਲੇ ਨਹੀਂ ਹੋਈ।
ਪੁੱਤ ਮੇਰੀ ਵੀ ਧੀ ਆ, ਜਵਾਈ ਆ, ਮੇਰਾ ਕਿਹੜਾ ਜੀ ਕਰਦਾ ਉਹਨਾਂ ਘਰੋਂ, ਮੈਂ ਆਪ ਬਾਹੋਂ ਫੜ ਕੇ ਕੱਢੇ ਆ। ਵੇਖ ਕਿਸ ਤਰ੍ਹਾਂ ਗਲ ਪਿਆ ਉਹਦੇ। ਪੁੱਤ ਉਹ ਤੇ ਸਰੀਕਾ ਬਣ ਜਾਣਾ ਸੀ ਉੱਥੇ ਆਏ ਤੇ ਨਿੱਤ ਲੜਾਈ ਹੋਣੀ ਸੀ। ਤੇ ਨਾਲੇ ਪੁੱਤ ਆਪਾਂ ਉਹਨਾਂ ਨੂੰ ਕਿੱਥੋਂ ਖਾਣ ਨੂੰ ਦੇਣਾ ਸੀ? ਮੈਂ ਹੀ ਕੱਢਿਆ, ਮੈਂ ਵਿਮਲ ਹੋਣਾ ਦੇ ਘਰ ਜਾਣਦੇ ਨਹੀਂ। ਵੇਖੀ ਮੈਂ ਹੁਣੇ ਫੋਨ ਕਰਦੀ ਆ ਉਹਨਾਂ, ਮੈਂ ਪੱਕੇ ਕਰ ਦੇਣਾ ਵੀ ਤੁਹਾਡੇ ਕੋਲ ਆਉਣ ਕੋਈ ਮਦਦ ਮੰਗਣ ਤੇ ਦਿਓ ਨਾ।
ਉਹਦੀ ਸੱਸ ਨੂੰ ਫੋਨ ਕਰਕੇ ਕਹਿ ਦੋ ਵੀ ਆਉਣ ਤੇ ਬਸ ਜਿਹੜੇ ਪੈਰੀ ਆਉਣ ਤੇ ਉਸੇ ਪੈਰੀ ਭਜਾ ਦਿਓ, ਬਸ ਗੱਲ ਖਤਮ।
ਉਸ ਉਸੇ ਪੈਰੀ ਮੁੜ ਜਾਣ। ਠੀਕ ਹੈ, ਕੋਈ ਨਹੀਂ ਪੁੱਤ, ਮੈਂ ਕਰ ਦਿੰਨੀ ਆ ਫੋਨ।
ਜਿੰਨਾ ਚਿਰ ਇਹ ਹਲੀਮੀ ਨਾਲ ਨਹੀਂ ਆਉਂਦੇ, ਆਕੜ ਭੰਨ ਕੇ ਨਹੀਂ ਆਉਂਦੇ, ਆਪਾਂ ਇਹਨਾਂ ਨੂੰ ਮੰਮੀ ਮੂੰਹ ਨਹੀਂ ਲਾਉਣਾ ਬਸ।
ਠੀਕ ਹੈ,
ਕਰ ਦਿਓ ਫੋਨ ਚੇਤੇ ਨਾਲ।
ਕਰ ਦੇਣੀ। ਜਾਂ ਤੂੰ ਚਾਹ ਘੁੱਟ ਬਣਾ ਕੇ ਲਿਆ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ।
ਆਂਟੀ ਜੀ, ਥੋੜਾ ਸੌਦਾ ਚਾਹੀਦਾ ਸੀ।
ਤੇ ਕਿਹੜਾ ਸੌਦਾ ਚਾਹੀਦਾ?
ਸੌਦਾ ਆਪਣਾ ਘਰ ਦਾ ਜਿਹੜਾ ਹੁੰਦਾ ਵਾ।
ਨਹੀਂ, ਘਰ ਦਾ ਸੌਦਾ ਅੱਗੇ ਕਿੰਨਾ ਉਧਾਰ ਲੈ ਕੇ ਗਿਆ ਹੋਇਆ ਵਾ, ਤੇ ਪਿਛਲੇ ਪੈਸੇ ਦੇਗਾ ਫੇਰ ਹੀ ਨਾ ਅਗਲਾ ਸੌਦਾ ਦੇਈਏ।
ਆਂਟੀ ਜੀ, ਮੈਂ ਭੁੱਲਿਆ ਥੋੜੀ ਹੋ।
ਪਿਛਲਾ ਬਕਾਇਆ ਖਤ- ਨਹੀਂ ਭੁ- ਭੁੱਲਦਾ ਤਾਂ ਕੋਈ ਵੀ ਨਹੀਂ ਹੁੰਦਾ, ਲੇਕਿਨ ਪਿਛਲਾ ਦੇ ਜਾਏਗਾ ਤਾਂ ਹੀ ਨਾ ਅੱਗੋਂ ਦੇਈਏ।
ਹਾਂਜੀ ਹਾਂਜੀ। ਉਹ ਆਂਟੀ ਜੀ, ਥੋੜਾ ਕੰਮ ਕਾਰ ਨਹੀਂ ਚੱਲਣ ਡਿਆ, ਮੈਂ ਤਾਂ ਕਰਕੇ ਨਾ।
ਕੰਮ ਕਾਰ ਤੇ ਵੀ ਸਾਰਿਆਂ ਦੇ ਕਰੋਨਾ ਤੋਂ ਬਾਅਦ ਉੱਦਾਂ ਦਾ ਹੀ ਹੋਏ ਹੋਇਆ, ਤੇ ਕੰਮ ਕਾਰ ਨੂੰ ਥੋੜੀ ਵੇਖੀ ਜਾਣਾ, ਰੋਟੀ ਰੋਟੀ ਤੇ ਖਾਣੀ ਆ ਨਾ। ਤੁਸੀਂ ਪੈਸੇ ਦਵੋਗੇ ਤਾਂ ਅਸੀਂ ਸੌਦਾ ਅੱਗੇ ਪਾਵਾਂਗੇ ਨਾ।
ਹਾਂਜੀ ਹਾਂਜੀ।
ਰਾਸ ਸਾਡੇ ਮੁੱਕੀ ਹੋਈ ਹੈ ਸਾਰੀ, ਵੀਹ ਹਜ਼ਾਰ ਥੋੜਾ ਨਹੀਂ ਹੁੰਦਾ।
ਹਾਂਜੀ ਹਾਂਜੀ, ਉਹ ਤੁਹਾਡੀ ਗੱਲ ਸਹੀ ਆ, ਪਰ ਮੈਨੂੰ ਥੋੜਾ ਸੌਦਾ ਦੇ ਦਿਓ, ਬਾਕੀ ਮੈਂ ਤੁਹਾਡੇ ਉਹ ਪਿਛਲੇ ਪੈਸੇ ਵੀ ਦੇ।
ਨਹੀਂ ਵੀਰ, ਉਹ ਨਹੀਂ ਇਹ ਕੰਮ ਹੋਣਾ, ਪਤਾ ਕਿਉਂ? ਅਸੀਂ ਵੀ ਰਾਸ ਲਿਆ ਕੇ ਪਾਉਣੀ, ਅਸੀਂ ਵੀ ਗਾਂਹ ਦੇਣਾ ਮ- ਮਾਲਕਾਂ ਨੂੰ ਜਿੱਥੋਂ ਸੌਦਾ ਲਿਆਈਦਾ ਵਾ।
ਉਹ ਤੇ ਮੈਨੂੰ ਪਤਾ ਆਂਟੀ ਜੀ, ਪਿੱਛੋਂ ਵੀ ਸੌਦਾ ਮੁੱਲ ਹੀ ਆਉਂਦਾ ਵਾ, ਤੁਸੀਂ ਮੁੱਲ ਲਿਆ ਕੇ ਦਿੰਦੇ ਜੇ।
ਆਹੋ, ਇਹ ਤਾਂ ਆਖਿਆ ਇਹ ਪਿਛਲਾ ਲਿਆ ਦੋ ਤੇ ਫਿਰ ਤੁਸੀਂ ਦੇ ਦਾਂਗੇ।
ਕੋਈ ਗੱਲ ਨਹੀਂ ਆ।
ਕੋਈ ਗੱਲ ਨਹੀਂ, ਚਾਹ ਪੱਤੀ ਚੀਨੀ ਜੋ ਮਰਜ਼ੀ ਲੈ ਜਾਇਓ, ਪਿਛਲੇ ਪੈਸੇ ਦੇ ਜਾਓ ਤੁਸੀਂ ਤੇ ਅੱਗੇ ਲੈ ਜਾਓ ਸੌਦਾ ਬਸ।
ਉਹ ਆਂਟੀ ਜੀ, ਮੈਂ ਹੁਣ ਮੇਰਾ ਕੰਮ ਕਾਰ ਨਹੀਂ ਚੱਲਣ ਡਿਆ, ਪਹਿਲਾਂ ਵੀ ਦੇ ਹੀ ਜਾਂਦਾ ਪੈਸੇ ਮੈਂ, ਐਡੀ ਗੱਲ ਵੀ ਨਹੀਂ ਹੈਗੀ।
ਪਿਛਲੇ ਦੇ ਪਿਛਲੇ ਦੇ ਗਏ ਹੋ ਤੇ ਹੁਣ ਦੇ ਦਿਓ। ਕੰਮ ਕਾਰ ਨਹੀਂ ਚੱਲਦਾ, ਫਿਰ ਪੈਸੇ ਕਿੱਥੋਂ ਦਵੋਗੇ? ਇਹ ਵੀ ਸੋਚੋ ਨਾ, ਪੈਸੇ ਕਿੱਥੋਂ ਦਵੋਗੇ?
ਉਹ ਆਂਟੀ ਜੀ, ਕੰਮ ਚੱਲ ਹੀ ਜਾਣਾ, ਅੱਜ ਨਹੀਂ ਤੇ ਕੱਲ ਚੱਲ ਹੀ ਪੈਣਾ ਵਾ, ਆਪਾਂ ਤੁਹਾਡੇ ਸਿਰ।
ਚਲੋ ਕੋਈ ਗੱਲ ਨਹੀਂ, ਸਬਰ ਕਰਕੇ ਫਿਰ ਥੋੜਾ ਥੋੜਾ ਗੁਜ਼ਾਰਾ ਕਰ ਲਓ, ਜਿੱਦਾਂ ਦਾ ਘਰ ਹੈਗਾ ਮਾਲ ਤੁਹਾਡਾ ਖਾਣ ਪੀਣ ਨੂੰ।
ਉਹ ਤੁਸੀਂ ਸਮਝਦੇ ਨਹੀਂ ਗੱਲ ਨੂੰ, ਮੈਂ ਦੇ ਹੀ ਜਾਣੇ ਪਿਛਲੇ ਪੈਸੇ ਵੀ ਅੱਗੇ ਥੋੜ੍ਹੇ ਥੋੜ੍ਹੇ ਕਰਕੇ ਦੇ ਹੀ ਦੇਈਦੇ, ਇੱਕ ਅੱਧਾ ਦਿਨ ਦਾ ਵਲਾ ਹੋ ਜਾਂਦਾ, ਫਿਰ ਕੀ ਹੋ ਗਿਆ ਆਂਟੀ ਜੀ, ਦੇ ਦਿਓ।
ਕੋਈ ਗੱਲ ਨਹੀਂ। ਨਹੀਂ, ਮੁੰਡਾ ਡਾਂਟਦਾ ਮੇਰਾ, ਨੂੰਹ ਧੀਆਂ ਕੋ ਸਾਰੇ ਡਾਂਟਦੇ, ਕਹਿੰਦੇ ਸਾਰਿਆਂ ਨੂੰ ਤੁਸੀਂ ਦੇਈ ਜਾਂਦੇ ਹੋ, ਦੇਈ ਜਾਂਦੇ ਹੋ। ਉਧਾਰ ਦਾ ਖਾਤਾ ਵੇਖੋ ਸਾਡਾ ਕਿੰਨਾ ਵੱਡਾ ਲੰਬਾ ਚੌੜਾ ਹੋ ਗਿਆ ਹੋਇਆ ਵਾ।
ਚਲੋ ਇੰਜ ਕਰੋ, ਮੈਨੂੰ ਨਾ ਥੋੜ੍ਹੀ ਨਾ ਖੰਡ ਤੇ ਪੱਤੀ ਦੇ ਦਿਓ, ਸਾਡੇ ਨਾ ਘਰੇ ਪ੍ਰਾਹੁਣੇ ਆਉਣ ਡੇ ਆ, ਤੁਹਾਨੂੰ ਪਤਾ ਜੇ ਇੱਦਾਂ ਜਾਣਗੇ ਤੇ ਚੰਗਾ।
ਇੰਨਾ ਕੁਛ ਕਰੋ। ਖੰਡ ਚਾਹ ਪੱਤੀ ਕੀ ਕਰਨੀ? ਠੰਡਾ ਉਹਨਾਂ ਨੂੰ ਪਿਲਾ ਦਿਓ, ਵਿਦਾ ਕਰ ਦਿਓ ਉਹਨਾਂ ਨੂੰ ਠੰਡਾ ਪਿਲਾ ਕੇ। ਚਾਹ ਪੱਤੀ ਚੀਨੀ ਕੀ ਕਰਨੀ ਆ?
ਉਹ ਆਂਟੀ ਜੀ, ਠੰਡਾ ਵੀ ਪੈਸਿਆਂ ਦਾ ਆਉਣਾ, ਮੈਂ ਤਾਂ ਕਰਕੇ ਕਹਿੰਦਾ ਵੀ ਚਲੋ ਚਾਹ ਤੇ ਚਲੋ ਹੁੰਦਾ ਹੀ ਆ ਸਾਰਿਆਂ ਨੂੰ, ਚਲੋ ਚਾਹ ਪੀ ਕੇ ਆਏ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਘਰ 'ਚ ਜਿੱਦਾਂ ਦੀ ਗੁੰਜਾਇਸ਼ ਹੋਵੇ ਉੱਦਾਂ ਦਾ ਕੰਮ ਕਰੀਦਾ ਹੁੰਦਾ ਵੀਰ।
ਮੈਂ ਹੱਥ ਜੋੜਦਾ ਆਂਟੀ ਤੁਹਾਡੇ ਗਾੜੀ, ਮੈਨੂੰ ਦੇ ਦਿਓ।
ਘਰ ਜਿੱਦਾਂ ਦਾ ਕੰਮ ਹੋਵੇ ਨਾ, ਆਪਣੀ ਬਚਤ ਹੋਵੇ, ਉਹਨਾਂ ਨੇ ਪ੍ਰਾਹੁਣਿਆਂ ਨੂੰ ਵੀ ਅਸੀਂ ਸਾਰਨਾ ਵਾ। ਇਹ ਥੋੜ੍ਹੀ ਕਿ ਹੁਣ ਪੱਲੇ ਕੁਛ ਨਹੀਂ ਆਇਆ ਤੇ ਪ੍ਰਾਹੁਣਿਆਂ ਦੀ ਆਓ ਭਗਤ ਕਰਦੇ ਰਹੀਏ।
ਉਹ ਤੇ ਤੁਹਾਡੀ ਗੱਲ ਮੈਂ ਮੰਨਦਾ, ਜੇ ਹੋਵੇ ਕੁਛ ਤੇ ਮੈਂ ਹੁਣ ਦੱਸ ਉਹਨਾਂ ਨੂੰ ਵਾਪਸ ਥੋੜ੍ਹੀ ਇੱਦਾਂ ਘੱਲਣਾ ਵਾ।
ਨਹੀਂ, ਇੰਨਾ ਲੰਬਾ ਚੌੜਾ ਨਹੀਂ ਸੋਚੀਦਾ ਹੁੰਦਾ।
ਪਲੀਜ਼ ਮੈਂ ਤੁਹਾਡੇ ਗਾੜੀ ਹੱਥ ਜੋੜਦਾ ਆਂਟੀ ਜੀ।
ਸਾਨੂੰ ਖੁਦ ਸ਼ਰਮ ਆਉਂਦੀ ਤੁਹਾਨੂੰ ਨਾ ਕਹਿਣ ਲੱਗਿਆ। ਕੋਈ ਗਾਹਕ, ਅਸੀਂ ਗਾਹਕ ਥੋੜ੍ਹੀ ਖਰਾਬ ਕਰਨੇ ਆ, ਗਾਹਕ ਸਾਡੇ ਲੱਗੇ ਰਹਿਣਗੇ।
ਉਹ ਤੇ ਮੈਨੂੰ ਪਤਾ ਆ ਤੁਹਾਡੇ ਤੁਹਾਡੇ ਪੈਸੇ ਦੇਣੇ ਮੈਨੂੰ ਪਤਾ ਆ, ਉਹ ਵੀ ਦੇ ਦਾਂਗੇ ਹੌਲੀ ਹੌਲੀ ਕਰਕੇ, ਮੇਰਾ ਅੱਜ ਨਹੀਂ ਤੇ ਕੱਲ੍ਹ ਕੰਮ ਚੱਲ ਹੀ ਜਾਣਾ ਆਂਟੀ ਜੀ, ਦੱਸੋ।
ਹਾਂ ਹਾਂ, ਗਾਹਕ ਸਾਡੇ ਲੱਗੇ ਰਹਿਣ, ਅਸੀਂ ਤਾਂ ਪੱਕਾ ਕੰਮ ਕਹਿੰਦੇ ਸੀ, ਪੱਕੇ ਗਾਹਕ ਸਾਡੇ। ਜੇ ਗਾਹਕ ਸਾਡੇ ਪੈਸੇ ਹੀ ਨਾ ਦੇਣਗੇ ਤੇ ਅਸੀਂ ਸੌਦਾ ਅੱਗੋਂ ਕਿੱਥੋਂ ਲਈਏ?
ਆਂਟੀ ਜੀ ਮੇਰੀ ਗੱਲ ਸੁਣੋ, ਮੈਨੂੰ ਨਾ ਕਿੱਲੋ ਖੰਡ ਦੇ ਦਿਓ ਤੇ ਥੋੜ੍ਹੀ ਪੱਤੀ ਦੇ ਦਿਓ, ਪਾ ਕੇ ਪੱਤੀ, ਤੇ ਬਸ ਮੈਂ ਉਹਨਾਂ ਨੂੰ ਚਾਹ ਪਿਆ ਕੇ ਭੇਜਦਾ, ਫਿੱਕੀ ਚਾਹ ਪਿਆ ਦੂੰ, ਕੋਈ ਗੱਲ ਨਹੀਂ, ਮੈਂ ਖਾਣ ਪੀਣ ਨੂੰ ਕੁਛ ਲੈਣਾ।
ਨਹੀਂ ਕਾਕਾ, ਸੌ ਦੀ ਗੱਲ ਇੱਕ ਮੁਕਾ, ਦਸ ਹਜ਼ਾਰ ਹੁਣੇ ਦੇ ਦੇ ਤੇ ਤੈਨੂੰ ਸੌਦਾ ਮਿਲ ਜਾਏਗਾ, ਨਹੀਂ ਤੇ ਨਹੀਂ ਮਿਲਣਾ। ਤੇਰਾ ਕੰਮ ਕੋਈ ਹੈ ਨਹੀਂ, ਘਰ ਬਾਰ ਤੇਰਾ ਕੋਈ ਹੈ ਨਹੀਂ, ਤੂੰ ਸਾਡੇ ਪੈਸੇ ਦੇਣੇ ਕਿੱਥੋਂ ਆ?
ਆਂਟੀ ਮੈਂ ਦੇ ਦੂੰਗਾ ਤੁਹਾਨੂੰ, ਤੁਹਾਨੂੰ ਮੈਂ ਕਿਹਾ ਨਾ ਦੇ ਦੂੰਗਾ, ਦੇ ਦੂੰਗਾ।
ਆਪੇ ਸੋਚ ਲੈ ਦੇਣੇ ਕਿੱਥੋਂ ਆ? ਤੇ ਮੈਂ ਆਪਣੇ ਬੱਚਿਆਂ ਨੂੰ, ਪਰਿਵਾਰ ਨੂੰ ਕੀ ਜਵਾਬ ਦੇਵਾਂਗੀ? ਮੈਨੂੰ ਉਹਨਾਂ ਨੇ ਬਿਠਾਇਆ ਥੋੜ੍ਹੀ ਕਿ ਉਧਾਰ ਦੇਈ ਜਾਵਾਂ ਸਾਰਿਆਂ ਨੂੰ। ਦਸ ਹਜ਼ਾਰ ਹੈਗਾ ਤਾਂ ਦੇ ਦੇ, ਨਹੀਂ ਤੇ ਭਰਾਵਾ ਆਪਣਾ ਰਾਹ ਵੇਖ।
ਆਂਟੀ ਜੀ ਬੇਨ ਤੇ ਦਸ ਹਜ਼ਾਰ ਹੁੰਦਾ ਤੇ ਮੈਂ ਤੁਹਾਡੇ ਕੋਲ ਉਧਾਰ ਲੈਣ ਆਉਣਾ ਦੱਸੋ।
ਨਹੀਂ, ਦਸ ਹਜ਼ਾਰ ਦੇ ਕੇ ਅੱਗੋਂ ਰਾਹ ਤੇ ਤੇਰਾ ਕੋਈ ਕਲੀਅਰ ਹੋ ਜਾਂਦਾ ਕਿ ਪਿਛਲਾ ਦਿੱਤਾ ਤੇ ਅੱਗੋਂ ਮਿਲ ਜੇ ਸੌਦਾ।
ਤੇ ਕੋਈ ਨਹੀਂ ਆਂਟੀ, ਮੈਂ ਦੇ ਹੀ ਦੇਣੇ ਆ, ਦੱਸੋ ਫਿਰ ਤੁਸੀਂ ਉਹ।
ਭਰਾਵਾ ਐਵੇਂ ਤੂੰ ਤੂੰ ਮੈਂ ਮੈਂ ਕਰਨ ਦੀ ਲੋੜ ਕੋਈ ਨਹੀਂ, ਐਵੇਂ ਗਾਹਕ ਖਰਾਬ ਹੁੰਦੇ ਸਾਡੇ, ਬਾਕੀ ਵੀ ਨਹੀਂ ਆਉਣੇ।
ਮੈਨੂੰ ਆਂਟੀ ਜੀ ਤੁਹਾਡੇ ਤੇ ਆਸ, ਹੋਰ ਮੇਰਾ ਕਿਤੇ ਉਧਾਰ ਵੀ ਨਹੀਂ ਚੱਲਦਾ, ਦੱਸੋ।
ਤਿੱਤਰ ਹੋ।
ਤੁਹਾਡੇ ਕੋਲ ਅੱਗੇ ਉਧਾਰ ਖੜੀਦਾ ਡੈਡੀ ਹੁਣ ਤੁਹਾਡੇ ਕੋਲ ਖੜਦੇ, ਸਾਰੇ ਖੜਦੇ ਤੁਹਾਡੇ ਕੋਲ ਸਾਡੇ ਘਰ ਦੇ।
ਨਹੀਂ ਭਰਾਵਾ, ਨਹੀਂ, ਹੋ ਹੋਰ ਨਹੀਂ। ਹਾਂ, ਨਹੀਂ ਨਹੀਂ, ਹੋਰ ਨਹੀਂ ਕੁਛ ਹੋ ਸਕਦਾ, ਬਸ ਤਿੱਤਰ ਹੋ ਹੁਣ ਤੂੰ ਬਸ।
ਆਂਟੀ ਆ ਫਿਰ ਗਲਤ ਗੱਲ ਹੈ ਨਾ ਤਿੱਤਰ ਹੋ ਵਾਲੀ, ਪਤਾ ਕੀ ਆ, ਅਸੀਂ ਮੇਰਾ ਹੁਣ ਕੰਮ ਨਹੀਂ ਚੱਲਣ ਡਿਆ, ਤੁਸੀਂ ਹੁਣ ਇੱਦਾਂ ਕਰਨ ਡੇ ਜੇ, ਮੱਥੇ ਵੱਟ ਪਾਉਣ ਡੇ ਮੈਨੂੰ।
ਨਹੀਂ, ਮੱਥੇ ਵੱਟ ਕੇ ਅਸੀਂ ਅੱਗੋਂ ਪਿੱਛੋਂ ਵੀਹ ਹਜ਼ਾਰ ਦੇ ਤਾਂ ਤਾਂ ਨਹੀਂ ਪਾਇਆ, ਤੇ ਹੁਣ ਕੀ ਆ? ਕਿੱਲੋ ਚਾਹ ਪੱਤੀ, ਅੱਧਾ ਕਿੱਲੋ ਚਾਹ ਨਾ ਚਾਹ ਪੱਤੀ ਦਾ ਅੱਧਾ ਕਿੱਲੋ ਜੋ ਵੀ ਸੌਦਾ ਤੂੰ ਖੜੇ, ਮੱਥੇ ਵੱਟ ਪਾਉਣ ਦੀ ਕੀ ਲੋੜ ਆ ਸਾਨੂੰ? ਅਸੀਂ ਤਾਂ ਦੇਣਾ ਹੀ ਦੇਣਾ, ਪਰ ਹੁਣ ਨਹੀਂ ਦੇਣਾ, ਹੁਣ ਤੂੰ ਨੌ ਤੋਂ ਗਿਆਰਾਂ ਹੋ।
ਹੁਣ ਆਂਟੀ ਜੀ ਮੇਰੇ ਘਰੇ ਪ੍ਰਾਹੁਣੇ ਆਉਣ ਡੇ, ਹੁਣ ਇੱਦਾਂ ਥੋੜ੍ਹੀ ਵਾਪਸ ਜਾਣਗੇ, ਦੱਸੋ ਮੇਰੇ ਕੋਲ ਹੈ ਨਹੀਂ ਪੈਸੇ ਹੁਣ, ਜੇ ਹੁੰਦੇ ਤੇ ਮੈਂ ਤੁਹਾਨੂੰ ਕੋਈ ਉਧਾਰ ਥੋੜ੍ਹੀ ਲੈਣ ਆਉਣਾ ਸੀ, ਦੱਸੋ।
ਬਸ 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 ਬਸ, ਨਹੀਂ। ਹਾਂ
ਆਂਟੀ ਜੀ ਦੱਸੋ, ਮੈਂ ਘਰੇ ਪ੍ਰਾਹੁਣੇ ਆਉਣ ਡੇ, ਦੱਸੋ ਹੁਣ ਉਹਨਾਂ ਦਾ ਇੱਦਾਂ ਥੋੜ੍ਹੀ ਘੱਲਣਾ।
ਕਾਕਾ, ਤੇਰੇ ਪ੍ਰਾਹੁਣੇ ਦਾ ਠੇਕਾ ਨਹੀਂ ਮੈਂ ਲਿਆ। ਪ੍ਰਾਹੁਣੇ ਆਉਣੇ ਕਿ ਆਂਢ ਗੁਆਂਢ ਆਉਣੇ ਕਿ ਤੇਰੇ ਮਿੱਤਰ ਦਾ ਦੋਸਤ ਆਉਣੇ, ਮੈਨੂੰ ਨਹੀਂ ਪਤਾ। ਹੁਣ ਤੂੰ ਵਗਦਾ ਹੋ, ਬਸ ਹੋ ਗਿਆ।
ਮੈਂ ਨਾ ਸਮਝਾਂ ਫਿਰ।
ਚਲੋ ਨਾ ਆਈ ਨਾ ਬਸ। ਲੋਕਾਂ ਨੇ ਸ਼ਰਮ ਲਾਈ ਹੋਈ ਆ, ਮੂੰਹ ਚੁੱਕ ਕੇ ਆ ਜਾਂਦੇ ਨੇ ਸੌਦਾ ਲੈਣ, ਪਿਛਲਾ ਪੈਸਾ ਦਿੱਤਾ ਨਹੀਂ ਹੋਇਆ। ਆਹ ਵਾ ਲੋਕਾਂ ਦੀ ਵੀ।
ਭਾਈ ਤਾਂ ਮੈਂ ਕਹਿਣ ਡਿਆ ਵਾਪਸ ਕਰ ਦੂੰਗਾ ਪੈਸੇ, ਮੈਨੂੰ ਜ਼ਿਆਦਾ ਨਹੀਂ ਨਾ ਖੰਡ ਤੇ ਪੱਤੀ ਦੇ ਦਿਓ। ਸਾਡੇ ਘਰ ਨਾ ਪ੍ਰਾਹੁਣੇ ਆਉਣ ਡੇ ਆ, ਤਾਂ ਕਰਕੇ ਉਹ ਫਿਰ ਚਾਹ ਬਿਨਾਂ ਬੈਠੇ ਰਹਿਣ ਫਿਰ ਤੁਹਾਨੂੰ ਪਤਾ ਵਾ, ਸਾਰਿਆਂ ਨੂੰ ਪਤਾ ਵੀ ਇਹ ਹਾਲਾਤ ਚੱਲਣ ਡੇ ਆ।
ਉਹ ਨਹੀਂ ਭਾਜੀ, ਆ ਵੇਖੋ ਤੁਹਾਡੇ ਅੱਗੇ ਹੱਥ ਜੋੜੇ ਜੀ, ਕੋਈ ਖੰਡ ਪੱਤੀ ਨਹੀਂ ਮਿਲਣੀ। ਪਹਿਲੇ ਪਿਛਲੇ ਪੈਸੇ ਦਿਓ, ਫਿਰ ਤਾਂ ਸੌਦਾ ਮਿਲਣਾ ਜੀ।
ਭਾਜੀ ਆਹ ਥੋੜ੍ਹੀ ਗੱਲ ਹੋਣਾ ਕਿ ਹੁਣ ਮੱਥੇ ਵੱਟ ਪਾ ਤੇ ਮੇਰਾ ਅੱਜ ਕੰਮ ਨਹੀਂ ਚੱਲਿਆ ਤੇ ਹੁਣ ਕੰਮ ਚੱਲਦਾ ਤੇ ਐਡਵਾਂਸ ਕਰਾ ਲੈਂਦੇ ਤੇ ਇਹ ਥੋੜ੍ਹੀ ਗੱਲਾਂ ਹੁੰਦੀਆਂ ਵਾ।
ਨਹੀਂ ਭਾਜੀ ਨਹੀਂ, ਏਦਾਂ ਸੌਦਾ ਨਹੀਂ ਮਿਲਣਾ।
ਯਾਰ ਇੰਨੇ ਮਾੜੇ ਦਿਨ ਆ ਗਏ ਮੇਰੇ ਤੇ, ਕਿਸੇ ਵੀ ਦੁਕਾਨਦਾਰ ਨੇ ਮੈਨੂੰ ਹਾਂ ਨਹੀਂ ਕੀਤੀ ਸੌਦੇ ਵਾਸਤੇ ਤੇ ਕਿਸੇ ਨੇ ਸੌਦਾ ਨਹੀਂ ਮੈਨੂੰ ਦਿੱਤਾ। ਇਹ ਵੀ ਦਿਨ ਵੇਖਣੇ ਪੈਣੇ ਸੀ ਮੈਨੂੰ ਤੇ ਇਹ ਵੀ ਦਿਨ ਮੇਰੇ ਕਰਮਾਂ 'ਚ ਸੀ। ਇੰਨੀ ਬੇਇੱਜ਼ਤੀ ਕਰਾਈ। ਉਧਰ ਯਾਰ ਦੋਸਤ ਦਾ ਫੋਨ ਆ ਗਿਆ ਵਾ ਵੀ ਕਮਰਾ ਵਿਹਲਾ ਕਰੋ। ਐਡੀ ਦੱਸ ਛੇਤੀ ਕਿੱਥੇ ਕਿਹੜੇ ਖੂਹ 'ਚ ਪੈ ਜਾਈਏ। ਹੈਂ, ਹੱਦ ਹੋ ਗਈ ਆ। ਉਹ ਦੁਕਾਨ ਵਾਲਿਆਂ ਕੋਲ ਗਿਆ, ਉਹਨਾਂ ਬੇਇੱਜ਼ਤੀ ਕੀਤੀ ਮੇਰੀ, ਕਿਸੇ ਨੇ ਹਾਂ ਨਹੀਂ ਕੀਤੀ ਸੌਦੇ ਦੀ। ਨਾ ਰੋਟੀ ਪਾਣੀ ਖਾਣ ਨੂੰ ਕੁਛ ਹੈਗਾ ਵਾ, ਨਾ ਆਟਾ ਹੈਗਾ ਵਾ, ਨਾ ਚਾਹ ਪੱਤੀ ਹੈਗੀ ਆ। ਚਾਹ ਪੀਣ ਨੂੰ ਬੜਾ ਜੀਅ ਕਰਨ ਡਿਆ ਸੀ, ਕਿਸੇ ਨੇ ਹਾਂ ਨਹੀਂ ਕੀਤੀ ਮੈਨੂੰ। ਹੁਣ ਸੌਦਾ ਵੀ ਨਹੀਂ ਹੈਗਾ ਘਰੇ, ਤੇ ਹੁਣ ਕੀ ਕਰਾਂਗੇ? ਹੁਣ ਕਮਰਾ ਵੀ ਖਾਲੀ ਕਰਨਾ ਪੈਣਾ, ਉੱਤੋਂ ਮੈਨੂੰ ਸੌਦੇ ਦੀ ਟੈਨਸ਼ਨ ਆ। ਉਹਨੇ ਫੋਨ ਕਰ ਦਿੱਤਾ ਪਤੰਦਰ ਨੇ ਕਿ ਮੇਰਾ ਕਮਰਾ ਖਾਲੀ ਕਰੋ। ਪਹਿਲਾਂ ਤਾਂ ਬੜੀਆਂ ਮਿੱਠੀਆਂ ਗੱਲਾਂ ਕਰਦਾ ਸੀ ਕਿ ਤੇਰਾ ਆਪਣਾ ਘਰ ਆ। ਹੁਣ ਮੈਂ ਕੀ ਕਰਾਂ? ਹੁਣ ਸੌਦਾ ਲਿਆਵਾਂ ਕਿ ਘਰ ਖਾਲੀ ਕਰਾਂ ਕਿ ਗਾੜੀ ਘਰ ਦਾ ਅਰੇਂਜਮੈਂਟ ਕਰਾਂ ਰਹਿਣ ਸਹਿਣ ਵਾਸਤੇ? ਹੇ ਰੱਬਾ ਮੇਰਿਆ, ਕੀ ਕਰਾਂ ਹੁਣ ਮੈਂ? ਇੰਨੀ ਟੈਨਸ਼ਨ ਮੈਨੂੰ। ਹੁਣ ਇੱਕੋ ਹੀ ਰਾਹ ਹੈਗਾ ਆ ਕਿ ਮੰਮੀ ਹੁਣਾਂ ਦਾ ਤਰਲਾ ਮਾਰਾਂ, ਰਾਣੇ ਭਾਈ ਹੁਣਾਂ ਨੂੰ ਕਹਾਂ ਕਿ ਸਾਨੂੰ ਹੁਣ ਇੱਥੇ ਰੱਖ ਲਓ ਤੇ ਸਾਡੇ ਹੁਣ ਹੱਥ ਖੜੇ ਜੇ, ਨਹੀਂ ਤੇ ਅਸੀਂ ਕੁਝ ਖਾ ਕੇ ਮਰ ਜਾਣਾ ਜੀ। ਹੋਰ ਕੋਈ ਰਾਸਤਾ ਵੀ ਨਹੀਂ ਹੈਗਾ। ਮੈਂ ਮੰਮੀ ਹੁਣਾਂ ਨੂੰ ਕਹੂੰਗਾ ਕਿ ਮੰਮੀ ਮੈਨੂੰ ਦੋ ਚਾਰ ਦਿਨ ਰੱਖ ਲਓ, ਅਸੀਂ ਕੋਈ ਨਾ ਕੋਈ ਰਾਸਤਾ ਮਹਾਰਾਜ ਕੱਢ ਦੂਗਾ ਸਾਡੇ ਵਾਸਤੇ, ਅਸੀਂ ਉੱਥੇ ਜਾ ਕੇ ਰਹਿ ਪਾਂਗੇ। ਹੁਣ ਤੁਸੀਂ ਸਾਡਾ ਰਾਸਤਾ ਹੈਗਾ ਜੀ, ਹੋਰ ਕੋਈ ਰਾਸਤਾ ਵੀ ਨਹੀਂ ਹੈਗਾ।
ਸ਼ੰਮੀ, ਬਹਿ ਗਈ ਆ, ਅੱਜ ਬਣਾਉਣਾ ਕੀ ਆ? ਵੇ ਹਨੇਰਾ ਹੋਣ ਡਿਆ, ਟਾਈਮ ਵੇਖ ਕੀ ਹੋਣ ਡਿਆ ਵਾ।
ਮੰਮੀ ਦਾਲ ਪਈ ਆ ਥੋੜੀ ਜੀ, ਅਰਬੀ ਪਈ ਆ ਥੋੜੀ ਜੀ। ਤੁਸੀਂ ਦੱਸੋ ਵੀ ਹੁਣ ਬਣਾ ਲਾਂ ਕਿ ਸਵੇਰੇ ਬਣਾਵਾਂ ਅਰਬੀ ਫਿਰ?
ਜੇ ਤਾਂ ਕੋਈ ਥੋੜਾ ਬਹੁਤਾ ਹੈਗਾ ਵਾ ਖਾਣ ਜੋਗਾ ਤੇ ਚੱਲ ਰਾਤ ਦਾ ਸਰਜੂ, ਸਵੇਰੇ ਅਰਬੀ ਬਣਾ, ਕੋਈ ਨਾ ਕੋਈ ਸਵੇਰੇ ਸਬਜ਼ੀ ਫਿਰ ਬਣ ਜੂ। ਜੇ ਨਹੀਂ ਹੈਗਾ ਫਿਰ ਤਾਂ ਪੁੱਤ ਬਣਾਉਣਾ ਪੈਣਾ।
ਪਰ ਮੰਮੀ ਇਹ ਆ ਨਾ, ਰਣਜੀਤ ਕੱਲੀ ਦਾਲ ਨਹੀਂ ਖਾਂਦੇ, ਅਰਬੀ ਬਣਾਉਣੀ ਪੈਣੀ ਆਪਾਂ ਨੂੰ। ਮੇਰਾ ਇਰਾਦਾ ਥੋੜੀ ਜਿਹੀ ਅਰਬੀ ਬਣਾ ਲੈਣੀ, ਸੁੱਕੀ ਬਣਾ ਲਾਂ ਫਿਰ ਗੰਡੇ ਗੁੰਡੇ ਪਾ ਕੇ।
ਸੁੱਕੀ ਬਣਾ ਲਾ, ਜਿਸ ਤਰ੍ਹਾਂ ਤੇਰਾ ਜੀ ਕਰਦਾ, ਨਾਲੇ ਜਿਸ ਤਰ੍ਹਾਂ ਉਹਨੂੰ ਪਸੰਦ ਉਸ ਤਰ੍ਹਾਂ ਬਣਾ ਲਾ।
ਫੋਨ ਕਿਹਦਾ ਆ ਗਿਆ?
ਮੈਂ ਕੀ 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 ਕਰਨ ਡਿਆ। ਹੈਲੋ, ਹਾਂਜੀ। ਕੁਝ ਨਹੀਂ, ਬਸ ਆ ਡੇ ਸਬਜੀ ਭਾਜੀ ਦੀ ਸਲਾਹ ਕਰਨ ਵੀ ਕੀ ਬਣਾਉਣਾ। ਮੈਂ ਤੁਹਾਨੂੰ ਹੀ ਯਾਦ ਕਰਨ ਡਈ ਸੀ। ਮੈਂ ਕਿਹਾ ਇਹਨਾਂ ਨੇ ਦਾਲ ਨਹੀਂ ਖਾਣੀ ਤੇ ਅਰਬੀ ਬਣਾ ਦਿੰਨੀ ਆ। ਕੀ ਹੋਇਆ? ਕੀ ਪਤਾ ਲੱਗਾ? ਹਾਂ, ਅੱਛਾ, ਹਾਂ, ਤੇ ਤੁਹਾਨੂੰ ਕਿਹਨੇ ਦੱਸਿਆ ਵਾ? ਹੈਂ? ਹਾਏ ਰੱਬਾ, ਹਾਏ ਰੱਬਾ, ਇਹ ਤੇ ਥਾਈਂ ਥਾਈਂ ਮਿੱਟੀ ਪਲੀਤ ਕਰਾਉਣ ਡਏ ਆ ਕਿ ਨਹੀਂ, ਆਪਣੀ ਵੀ ਤੇ ਨਾਲ ਸਾਡੀ ਵੀ। ਦੱਸ ਕੀ ਲੋਕ ਆਂਦੇ ਹੋਣਗੇ। ਹੋਰ ਕੀ ਰਣਜੀਤ, ਮਾੜੀ ਗੱਲ ਆ ਕਿ ਕੀ ਕਰੇ ਬੰਦਾ।
ਕੀ ਹੋਇਆ ਸ਼ੰਮੀ?
ਹਾਏ, ਤੇ ਉਹ ਦੋਸਤ ਵੀ ਤੁਹਾਡਾ ਕੀ ਸੋਚਦਾ ਹੋਊਗਾ, ਦੱਸੋ ਹਾਂ ਮੈਨੂੰ। ਹੈਂ? ਉਹੀ ਤੇ ਕਿਹਾ, ਦੋਸਤ ਕੀ ਸੋਚਦਾ ਹੋਊਗਾ। ਹੂੰ, ਅੱਛਾ, ਚੱਲ ਅੱਛਾ, ਤੁਸੀਂ ਉਹਨੂੰ ਕਹਿ ਦਿਓ ਕਿ ਉਹ ਥੋੜੇ ਬਹੁਤੇ ਮਾੜੇ ਦਿਨ ਚੱਲਣ ਡਏ ਆ, ਕੋਈ ਗੱਲ ਨਹੀਂ, ਕਿਤੇ ਮੰਗ ਲਿਆ ਹੋਊਗਾ ਕੁਝ ਨਾ ਕੁਝ, ਚੱਲ ਕੋਈ ਗੱਲ ਨਹੀਂ। ਆਹੋ, ਠੀਕ ਆ। ਹਾਂ, ਤੁਸੀਂ ਕਦੋਂ ਆਉਣਾ ਵਾ? ਚੰਗਾ ਚੰਗਾ, ਠੀਕ ਹੈ।
ਸ਼ੰਮੀ, ਕਿਹਦਾ ਫੋਨ ਸੀ? ਰਣਜੀਤ ਕੀ ਆਖਣ ਡਿਆ ਵਾ?
ਮੰਮੀ,
ਕਿਹਦੀ ਗੱਲ ਕਰਨ ਡਿਆ ਵਾ?
ਇਹ ਆਖਣ ਡਏ ਆ ਵੀ ਮੇਰਾ ਕੋਈ ਦੋਸਤ ਆਇਆ ਵਾ ਮੇਰੇ ਕੋਲ, ਤੇ ਕਹਿੰਦੇ ਵੀ ਉਹ ਆਖਣ ਡਿਆ ਵਾ ਵੀ ਇਹ ਤੁਹਾਡਾ ਜਿਹੜਾ ਜਵਾਈ ਆ ਸੋਨੂ, ਜਿਹੜਾ ਇਹ ਕਿਤੇ ਗੱਡੀਆਂ ਤੇ ਘੁੰਮਦਾ ਸੀ ਮਾਰ, ਹੈਂ, ਕਿਤੇ ਆਕੜ ਨਹੀਂ ਸੀ ਮਾਣ, ਤੇ ਕਹਿੰਦਾ ਵੀ ਮੈਂ ਕਰਿਆਨੇ ਵਾਲੀ ਦੁਕਾਨ ਤੋਂ ਗਿਆ ਸੀ ਖੰਡ ਲੈਣ, ਤੇ ਕਹਿੰਦਾ ਉੱਥੇ ਧਾਰ ਦਾ ਮੰਗਣ ਡਿਆ ਸੀ ਧਾਰ ਕਰਿਆਨੇ ਵਾਲੀ ਦੁਕਾਨ ਤੇ, ਆ ਸ਼ਹਿਰ 'ਚ ਜਿਹੜੀ ਵੱਡੀ ਦੁਕਾਨ, ਤੇ ਕਹਿੰਦਾ ਉਹਨੇ ਬੰਦੇ ਨੇ ਬੇਇੱਜ਼ਤੀ ਬੜੀ ਕੀਤੀ ਇਹਦੀ।
ਅੱਛਾ, ਆਹੋ, ਤੇ ਕੀ ਹੋਇਆ ਉਹਨੂੰ? ਅੱਛਾ ਅੱਛਾ, ਇਹਨੂੰ ਕਿਸੇ ਦੋਸਤ ਨੇ ਦੱਸ ਕਿੱਡੀ ਬੇਇੱਜ਼ਤੀ ਹੋਈ ਹੋਣੀ ਮੁੰਡੇ ਦੀ ਵੀ, ਉਹ ਥਾਂ ਥਾਂ ਮੰਗਦਾ ਫਿਰਦਾ।
ਹਾਂ, ਤੇ ਉਹ ਆਂਦਾ ਵੀ ਕੀ ਗੱਲ ਤੁਹਾਡੇ ਜਵਾਈ ਕੋ ਆਂਦਾ ਖੰਡ ਪੱਤੀ ਜੋਗੇ ਵੀ ਪੈਸੇ ਨਹੀਂ ਹੈਗੇ। ਆਂਦਾ ਦੁਕਾਨ ਵਾਲਾ ਸੁਣਾਉਣ ਡਿਆ ਵੀ ਇਹਨੇ ਪਤਾ ਨਹੀਂ ਕਿੰਨੇ ਪੈਸੇ ਮੇਰੇ ਦੇਣੇ ਆ। ਤੇ ਕਹਿੰਦਾ ਜਦੋਂ ਉਥੋਂ ਸੋਨੂ ਭਾਜੀ ਚਲ ਗਏ ਆ, ਤੇ ਆਂਦਾ ਦੁਕਾਨ ਵਾਲੇ ਨੇ ਆਂਦਾ ਜਿਹੜੇ ਉੱਥੇ ਗਾਹਕ ਸੀ ਤੇ ਉਹਨਾਂ ਨਾਲ ਛੱਤੀ ਛੱਤੀ ਗੱਲਾਂ ਕੀਤੀਆਂ ਵਾ। ਤੇ ਆਂਦਾ ਤੁਹਾਡਾ ਭਾਈ ਆ ਇਹ, ਉਹਨਾਂ ਦੀ ਇਹ ਆਹ ਕੰਡੀਸ਼ਨ ਹੋ ਗਈ ਆ। ਤੇ ਉਹ ਡਏ ਆ ਬੋਲਣ, ਆਂਦੇ ਇਹਨੇ ਤੇ ਸਾਨੂੰ ਕਿਤੇ ਖਲੋਣ ਜੋਗੇ ਨਹੀਂ ਛੱਡਿਆ ਹੈਗਾ, ਹੈਂ। ਤੇ ਉੱਥੇ ਧਾਰ ਨਹੀਂ ਦਿੱਤਾ ਤੇ ਉੱਥੇ ਹੋਰ ਜਾ ਕੇ ਤੇ ਉੱਥੇ ਸੌਦਾ ਮੰਗਣ ਡਿਆ ਤੇ ਉਹਨੇ ਖਰੇ ਦਿੱਤਾ ਨਹੀਂ, ਤੇ ਉਹਨੇ ਖਰੇ ਵੀਹ ਵੀਹ ਗੱਲਾਂ ਸੁਣਾਈਆਂ ਜੇ ਤੇ ਇਹਦੀ ਬੇਇੱਜ਼ਤੀ ਰੱਜ ਕੇ ਕੀਤੀ ਜੇ।
ਤੇ ਗੱਲਾਂ ਤੇ ਪੁੱਤ ਸੁਣਾਉਣੀਆਂ ਹੀ, ਜਦੋਂ ਹੱਥ ਪੱਲੇ ਕੁਛ ਨਹੀਂ, ਸਾਰਾ ਖਾ ਪੀ ਲਿਆ ਤੇ ਤਰਲੇ ਕੱਢਦਾ ਫਿਰਦਾ। ਹੁਣ ਵੇਖਿਆ ਹੀ ਨਾ ਕਿੱਥੋਂ ਦੇ ਕਿੱਥੇ ਆ ਗਏ ਆ, ਕਿਸ ਤਰ੍ਹਾਂ ਦੇ ਰੰਗ ਹੀ ਤੇ ਕਿਸ ਤਰ੍ਹਾਂ ਦੇ ਹੋ ਗਏ, ਨੰਗ ਹੀ ਹੋ ਗਏ ਹੁਣ ਤੇ।
ਸਹੀ ਗੱਲ ਆ ਮੰਮੀ, ਬੜੀ ਬੇਇੱਜ਼ਤੀ ਵਾਲੀ ਗੱਲ ਆ। ਮੈਨੂੰ ਤੇ ਆਪ ਸੁਣ ਕੇ ਨਾ ਹੁਣ ਹੋਰ ਹੀ ਤਰ੍ਹਾਂ ਹੋਣ ਡਿਆ ਵਾ।
ਉਹਨਾਂ ਦੀ ਬੇਇੱਜ਼ਤੀ ਕੀ ਆਪਣੀ ਬੜੀ ਹੋ ਗਈ ਆ।
ਸੱਚੀ ਦੱਸਾਂ ਮੰਮੀ, ਮੈਨੂੰ ਨਾ ਮੈਨੂੰ ਫਿਕਰ ਪੈ ਗਿਆ ਵਾ ਕਿ ਇਹਨਾਂ ਦਾ ਬਣਨਾ ਕੀ ਆ ਹੁਣ।
ਅਗਲਿਆਂ ਨੇ ਆਖਣਾ ਇਹਨਾਂ ਦਾ ਜਵਾਈ ਫਲਾਨੀ ਦੁਕਾਨ ਤੋਂ ਸੌਦਾ ਲੈਣ ਗਿਆ।
ਕਿਤੇ ਨਾ ਕਿਤੇ ਸਾਡੇ ਵੀ ਆਹ ਹਾਲਾਤ ਮੰਮੀ ਹੋਏ ਹੀ, ਪਰ ਚਲੋ ਸਾਡੀ ਗੱਲ ਹੋਰ ਹੀ, ਅਸੀਂ ਝੁਕ ਗਏ ਸੀ, ਸਾਡੇ ਹਾਲਾਤ ਤੇ ਸਾਡੀ ਥੋੜੀ ਜਿਹੀ ਬੇਵਕੂਫੀ ਨਾ ਹੋਏ ਸੀ, ਪਰ ਇਹਨਾਂ ਦੋਵਾਂ ਜੀਆਂ ਦਾ ਹੰਕਾਰ, ਇਹਨਾਂ ਦਾ ਹੰਕਾਰ ਤੇ ਹੁਣ ਤੱਕ ਸਿਰ ਚੜ ਕੇ ਨੱਚਣ ਡਿਆ ਵਾ। ਜੇ ਇਹਨਾਂ ਨੂੰ ਉਦੋਂ ਹੰਕਾਰ ਨਾ ਨਾ ਹੁੰਦਾ ਤੇ ਮੈਂ ਤੇ ਇੱਥੇ ਆਪਣੇ ਘਰ ਹੀ ਰੱਖ ਲੈਣਾ ਸੀ ਮੰਮੀ।
ਜੇ ਹਲੇ ਮਹੀਨਾ ਆਉਂਦੇ ਨਾ ਤੇ ਫਿਰ ਆ ਦੁਕਾਨਾਂ ਤੇ ਜਾਣ ਦੀ ਪੁੱਤ ਲੋੜ ਨਹੀਂ ਪੈਣੀ। ਇਹ ਤਾਂ ਉਹਨਾਂ ਦਾ ਦਿਮਾਗ ਦਿਮਾਗ ਤੇ ਉਹਨਾਂ ਦਾ ਹੈ ਹੀ ਨਹੀਂ ਹੁੰਦਾ, ਤੇ ਇੰਨਾ ਕੋ ਗਵਾਉਂਦੇ ਨਾ ਤੇ ਦਰ ਦਰ ਦੀਆਂ ਠੋਕਰਾਂ ਨਾ ਖਾਂਦੇ।
ਤੇ ਹੋਰ ਮੰਮੀ, ਖੰਡ ਪੱਤੀ ਦੀ ਕਿਹੜੀ ਗੱਲ ਸੀ, ਇੱਥੋਂ ਜਿੰਨੀ ਮਰਜ਼ੀ ਲੈ ਜਾਂਦੇ। ਪਤਾ ਨਹੀਂ ਮੰਮੀ ਹੁਣ ਰਹਿਣ ਵੀ ਕਿੱਥੇ ਡਏ ਆ, ਕੁਛ ਪਤਾ ਨਹੀਂ। ਉਹ ਕਹਿੰਦਾ ਇੰਨੀ ਬੇਇੱਜ਼ਤੀ ਕੀਤੀ ਉਹਨੇ ਤੇ ਕਹਿੰਦਾ ਸਾਰੇ ਗਾਹਕਾਂ ਨੂੰ ਦੱਸਣ ਡਿਆ ਸੀ ਵੀ ਇਹ ਫਲਾਣੇ ਫਲਾਣੇ ਦਾ ਇਹ ਜਵਾਈ ਜੇ, ਇਹ ਇੱਥੇ ਰਹਿੰਦੇ ਜੇ, ਆ ਫਲਾਣੀ ਫਲਾਣੀ ਕਲੋਨੀ 'ਚ ਪਹਿਲੇ ਰਹਿੰਦੇ ਸੀ, ਤੇ ਹੁਣ ਆਂਦਾ ਇਹਨਾਂ ਦਾ ਘਰ ਘਾਟ ਇਹ ਸਾਰਾ ਕੁਝ ਵੇਚ ਗਿਆ ਵਾ, ਇਹਨਾਂ ਦਾ ਕੋਈ ਕੰਮ ਵੀ ਨਹੀਂ ਜੇ ਰਿਹਾ, ਤੇ ਆਂਦਾ ਥਾਈਂ ਥਾਈਂ ਧੱਕੇ ਖਾਂਦੇ ਫਿਰਦੇ। ਆਂਦਾ ਬੜੀਆਂ ਹੀ ਗੱਲਾਂ ਸੁਣਾਈਆਂ ਉਹਨੇ।
ਦੱਸ ਮੇਰੇ ਪੁੱਤ ਦੀ ਵੀ ਕਿੰਨੀ ਬੇਇੱਜ਼ਤੀ ਹੋਈ ਹੋਊਗੀ। ਪਰ ਹੈ ਇਸੇ ਵਾਏ ਵਾਲੇ ਆ, ਨਿਉਣਾ ਤੇ ਕਿਤੇ ਉਹਨਾਂ ਨੂੰ ਆਉਂਦਾ ਹੀ ਨਹੀਂ, ਹਲੇਮੀ ਤੇ ਆਉਂਦੀ ਹੀ ਨਹੀਂ, ਫਿਰ ਵੀ ਆਕੜ ਹੀ ਆਕੜ ਆ ਵੀ ਤੂੰ ਵੀ ਆਖੋ ਵੀਰ ਭਾਬੀ ਮਾਂ ਸਾਨੂੰ ਰੱਖੋ, ਸਾਡੇ ਤੇ ਮਾੜੇ ਦਿਨ ਆਏ ਆ, ਆਪਾਂ ਰਲ ਮਿਲ ਕੇ ਗੁਜ਼ਾਰਾ ਕਰ ਲਾਂਗੇ। ਉਹ ਤਾਂ ਪੁੱਤ ਗੱਲ ਉਹਨਾਂ 'ਚ ਹੈ ਹੀ ਨਹੀਂ, ਉਹ ਤੇ ਸਗੋਂ ਸਿਰ ਦੇ ਵਾਲਾਂ ਨੂੰ ਆਉਂਦੇ ਆ।
ਉਹ ਤੇ ਮੰਮੀ ਹਿੱਸੇ ਮੰਗਣ ਡਈ ਸੀ ਵੀ ਹਿੱਸਾ ਕੱਢੋ ਮੇਰਾ।
ਉਹੀ ਤੇ ਮੈਂ ਆਖਣ ਡਈ ਆ।
ਉਹ ਕੋਈ ਭਰਾ ਭਰਜਾਈ ਨਾਲ ਮਿਲਣ ਵਾਲੀ ਗੱਲ ਕਰਨ ਡਈ ਆ। ਉਹਨੂੰ ਸਾਡੀ ਹਾਲਤ ਦਾ ਪਤਾ ਵੀ ਹੈਗਾ ਸੀ ਤੇ ਫਿਰ ਵੀ ਉਹਨੇ ਇੰਨੀ ਗੱਲ ਹੀ ਕਹੀ ਆ ਉਦੋਂ ਵੀ ਇਹ ਮੇਰਾ ਹਿੱਸਾ ਕੱਢ ਦੋ। ਉਹ ਅੱਜ ਤੱਕ ਬਸ ਦੋਵੇਂ ਜੀ ਆਪਣਾ ਹੀ ਸੋਚਦੇ ਆਏ ਆ, ਉਹਨਾਂ ਨੇ ਕਿਸੇ ਬਾਰੇ ਕਦੀ ਕੁਝ ਨਹੀਂ ਸੋਚਿਆ ਅੱਜ ਤੱਕ।
ਤੇ ਜੇ ਨਹੀਂ ਸੋਚਿਆ ਤਾਂ ਆਹ ਹਾਲ ਹੋਣ ਡਿਆ ਨਾ। ਅਸੀਂ ਆਂਦੇ ਹੁੰਦੇ ਕਰ ਭਲਾ ਤੇ ਹੋਊ ਭਲਾ, ਉਹ ਗੱਲ ਤੇ ਉਹਨਾਂ 'ਚ ਹੈ ਹੀ ਨਹੀਂ। ਚੱਲ ਤੂੰ ਟੈਨਸ਼ਨ ਨਾ ਲੈ, ਆਪੇ ਜੋ ਕੀਤਾ ਆਪੇ ਭੁਗਤਦੇ ਫਿਰਨ, ਵੇਖੀ ਜੂ ਜਿਹੜੀ ਹੋਊ। ਨਿਉ ਕੇ ਆਉਣਗੇ ਤੇ ਲਾਗੇ ਲਾਵਾਂਗੇ, ਤੂੰ ਨਾ ਟੈਨਸ਼ਨ ਲੈ। ਚੱਲ ਤੂੰ ਉੱਠ, ਤੂੰ ਸਬਜੀ ਸੁਬਜੀ ਬਣਾ।